ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Kaleke botique channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ, ਅਸੀਂ ਵੀ ਵਧੀਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਸਾਡੇ ਚੈਨਲ ਤੇ ਨਵੇਂ ਜੁੜੇ ਹੋ, ਸਾਡੇ ਚੈਨਲ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬਰ ਕਰ ਲਿਓ, ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਅੱਜ ਆਪਾਂ ਕਰਦੇ ਹਾਂ ਜੀ ਲੋਰ ਦੀ ਕਾਟਿੰਗ। ਲੋਰ ਦੀ ਕਾਟਿੰਗ ਕਰਨ ਬਾਰੇ ਦੱਸਦੇ ਹਾਂ ਤੁਹਾਨੂੰ। ਕਰਦੇ ਹਾਂ ਜੀ ਵੀਡੀਓ ਸ਼ੁਰੂ।
ਇਹ ਆਪਾਂ ਜੀ ਲੋਰ ਦਾ ਕੱਪੜਾ ਕੱਟ ਲਿਆ। ਲੰਬਾਈ ਆਪਣੇ ਲੋਰ ਦੀ ਅਠੱਤੀ ਇੰਚ ਹੈਗੀ ਤਿਆਰ। ਆਪਾਂ ਨੇ ਚਾਰ ਇੰਚ ਵੱਧ ਲੈ ਲਿਆ, ਬਿਆਲੀ ਇੰਚ ਜੀ। ਠੀਕ ਹੈ। ਇਹ ਅਲੱਗ-ਅਲੱਗ ਪੀਸ ਕੱਟਣੇ ਪੈਂਦੇ ਨੇ ਜੀ, ਆਪਾਂ ਡਰਾਫ ਕਰਕੇ ਕੱਟ ਦਿਆਂਗੇ, ਕਿਉਂ ਤੇ ਕੱਪੜਾ ਘੱਟ ਲੱਗਦਾ ਹੈਗਾ, ਫਿਰ ਬਚਤ ਰਹਿੰਦੀ ਹੈ ਕੱਪੜੇ ਦੀ, ਖਰਾਬ ਨਹੀਂ ਹੁੰਦਾ। ਆਪਾਂ ਪਹਿਲਾਂ ਛੋਟਾ ਪੀਸ ਕੱਟਾਂਗੇ, ਅੱਠ ਇੰਚ ਲਵਾਂਗੇ ਮੂਰੀ ਵਾਲਾ ਪਾਸਾ। ਠੀਕ ਹੈ ਜੀ। ਇਧਰੋਂ ਉੱਪਰੋਂ ਆਪਾਂ ਜਿੱਥੇ ਆਪਾਂ ਨੇ ਬੈਲਟ ਪਾਉਣੀ ਹੈਗੀ ਉਹ ਤੇ ਤੇਰਾਂ ਇੰਚ। ਠੀਕ ਹੈ। ਫਿਰ ਆਪਾਂ ਇਹਨੂੰ ਇਹਦੇ ਨਾਲ ਇਸ ਤਰ੍ਹਾਂ ਮੈਚ ਕਰ ਦਾਂਗੇ ਜਿਹੜਾ ਆਪਾਂ ਆਸਣ ਲਿਆ ਉੱਪਰ। ਇਹ ਹੁਣ ਆਪਾਂ ਛੋਟਾ ਪੀਸ ਲਾ ਲਾਂਦੇ ਆ। ਇਹ ਆਪਾਂ ਲੋਰਾਂ ਵੀ ਸਿਲਾਈ ਕਰਦੇ ਆਂ ਜੀ, ਤੋਲ ਵਾਲਾ ਕੱਪੜਾ ਹੈ ਜੀ।
ਆਪਾਂ ਸਿਲਾਈ ਦਾ ਕੰਮ ਹੀ ਕਰਦੇ ਹਾਂ ਜੀ ਬਸ।
ਆ ਫਿਰ ਆਪਾਂ ਦੂਸਰਾ ਵੱਡਾ ਪੀਸ ਕੱਟਾਂਗੇ ਜੀ। ਇਹਨੂੰ ਇਹਦੇ ਉੱਪਰ ਰੱਖ ਲਓ। ਇਹ ਸੌਖਾ ਤਰੀਕਾ ਜੀ ਕੱਟਣ ਦਾ, ਲੋਰ ਕੱਟਣ ਦਾ। ਇਹ ਵੱਡੇ ਪੀਸ ਦੇ ਆਪਾਂ ਇਧਰੋਂ ਦੋ ਇੰਚ ਵੱਧ ਰੱਖਣਾ ਹੁੰਦਾ ਜੀ, ਕਿਉਂ ਤੇ ਜੇਬਾਂ ਲੱਗਦੀਆਂ ਨੇ ਜੀ। ਫਿਰ ਇਹਨੂੰ ਮੈਚ ਕਰਕੇ ਇਸ ਤਰ੍ਹਾਂ ਨਿਸ਼ਾਨੀ ਲਾ ਲਓ। ਆਹ ਆਪਣਾ ਕੱਪੜਾ ਜੇਬਾਂ ਬਣ ਜਾਣੀਆਂ ਇਹਦੀਆਂ ਜੀ, ਜਿਹੜਾ ਬਚਤ ਵਾਲਾ ਕੱਪੜਾ ਹੈ। ਫਿਰ ਇਹਦੀ ਕਟਿੰਗ ਕਰ ਲਓ ਜੀ।
ਇਹ ਵੱਡੇ ਪੀਸ ਦੀ ਕਟਿੰਗ ਹੈ ਜੀ। ਉੱਪਰਲਾ ਛੋਟਾ ਪੀਸ ਹੈ, ਹੇਠਲਾ ਵੱਡਾ ਪੀਸ ਹੈ। ਵੱਡਾ ਪੀਸ ਜੀ ਦੋ ਇੰਚ ਵੱਧ ਲੈਤਾ ਹੈਗਾ। ਆ ਜਿਹੜਾ ਸਾਈਡ ਤੇ ਫਾਲਤੂ ਕੱਪੜਾ ਜੀ ਉਹ ਕੱਟਿਆ, ਕਟਿੰਗ ਕੀਤਾ ਜਾਊਗਾ।
ਇਹ ਡਰਾਫ ਕੱਟ ਕੇ ਕੱਟਿਆ ਜਾਂਦਾ ਜੀ। ਇਸ ਤਰ੍ਹਾਂ ਕੱਟਣ ਨਾਲ ਆਪਣਾ ਕੋਈ ਵੀ ਕੱਪੜਾ ਵਾਧੂ ਫਾਲਤੂ ਨਹੀਂ ਜਾਂਦਾ, ਬਸ ਆਹੀ ਕੱਟਾਂ ਜਿਹੀਆਂ ਨਿਕਲੀਆਂ ਨੇ ਜੀ।
ਆ ਕਾਟਾਂ ਨਿਕਲੀਆਂ ਨੇ ਬਸ ਜੀ।
ਆਪਾਂ ਫਿਰ ਹੁਣ ਲਾਉਂਦੇ ਹਾਂ ਜੇਬਾਂ ਦੀ ਨਿਸ਼ਾਨੀ। ਉੱਪਰੋਂ ਸਾਢੇ ਚਾਰ ਇੰਚ ਤੇ ਇਹ ਆਪਾਂ ਨੇ ਮੋਰੀ ਰੱਖਣੀ ਹੁੰਦੀ ਹੈ ਜਿੰਨੀ, ਸਾਢੇ ਪੰਜ ਲੈ ਲਓ ਚਾਹੇ ਛੇ ਲੈ ਲਓ, ਆਪਣੇ ਹਿਸਾਬ ਨਾਲ। ਅੱਧੇ ਇੰਚ ਦਾ ਆਪਾਂ ਇੱਥੇ
ਕੱਟ ਲੱਗ ਜੂਗਾ ਜੀ। ਇਹ ਹੋ ਗਈ ਜੀ ਅੱਜ ਲੋਰ ਦੀ ਕਾਟਿੰਗ।
ਮੂਰਲੇ ਪੀਸ 'ਚ ਜੀ ਅੱਧੇ ਇੰਚ ਦੀ, ਅੱਧੇ ਪੌਣੇ ਇੰਚ ਦੀ ਆਪਾਂ ਨੇ ਕਾਟ ਪਾਉਣੀ ਹੈ ਜੀ। ਫਿਰ ਤੁਹਾਨੂੰ ਸਿਲਾਈ ਕਰਦੇ ਦਿਖਾਵਾਂਗੇ ਅਗਲੀ ਵੀਡੀਓ 'ਚ। ਜੇ ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਤੇ ਕਮੈਂਟ ਜ਼ਰੂਰ ਕਰਨਾ। Bye bye.